Welcome to my channel. ਤੇ हम लोग उम्मीद करते हैं आप लोग बहुत अच्छे होंगे। आपके लिए लेके आए हैं ਨਿਊ vlog। ਤੇ ਠੰਡ ਹੋ ਗਈ ਹੈ ਤੇ ਸਿਆਲ ਗਿਆ ਜੇ ਆ। ਤੇ ਆ ਦੇਖੀਏ ਪਿੱਛੇ ਮੇਰੇ ਧੁੰਦ ਹੀ ਧੁੰਦ ਜੇ। ਤੇ दिखाते हैं अपना vlog। ਇਹ ਰਿਹਾ ਜੀ ਸਾਡਾ ਅਮਰੂਦਾਂ ਦਾ ਬੂਟਾ ਤੇ ਅਮਰੂਦ ਲੱਗੇ ਆ ਜੀ ਬੜੇ ਬਹੁਤ ਜ਼ਿਆਦੇ ਮਿੱਠੇ ਮਿੱਠੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੀ। ਤੇ ਇਹ ਸਾਡਾ ਜੀ ਅਮਰੂਦ, ਤੇ ਤਕਰੀਬਨ ਸਾਰੀ ਗਲੀ ਲੈ ਰਹੀ ਹੈ ਨਜ਼ਾਰੇ ਇਸ ਅਮਰੂਦ ਦੇ ਬੂਟੇ ਤੋਂ ਖਾ ਖਾ ਕੇ। ਤੇ ਇਹ ਰਿਹਾ ਜੀ ਸਾਡਾ ਸਰ੍ਹੋਂ ਦਾ ਸਾਗ, ਜੋ ਅਸੀਂ ਛੱਤ 'ਤੇ ਕੀਤੀ ਹੈ ਜੀ ਖੇਤੀ। ਤੇ ਸਾਗ ਹੁਣ ਠੰਡ ਦੇ ਕਾਰਨ ਸਰ੍ਹੋਂ ਥੋੜ੍ਹੀ ਜਿਹੀ ਹੋਣ ਲੱਗ ਪਈ ਖਰਾਬ। ਇਹ ਵੇਖੀਏ, ਇਹ ਸਰ੍ਹੋਂ ਹੋਣ ਡਈ ਆ ਜੀ ਖਰਾਬ। ਤੇ ਇਹ ਸਾਡਾ ਜੋ ਸਾਗ ਵਾਲਾ vlog ਇਹ ਲਾਸਟ ਹੋਊਗਾ, ਕਿਉਂਕਿ ਇਹ ਤੋਂ ਬਾਅਦ ਅਸੀਂ ਇਹਨੂੰ ਪੱਟ ਕੇ ਕੋਈ ਨਿਊ ਖੇਤੀ ਕਰਾਂਗੇ। ਉਹਦੇ ਬਾਰੇ ਵੀ ਤੁਹਾਨੂੰ ਅਸੀਂ ਦੱਸਾਂਗੇ ਕਿ ਅਸੀਂ ਕੀ ਇਹਦੇ ਵਿੱਚ ਖੇਤੀ ਕਰਾਂਗੇ, ਜੋ ਅਸੀਂ ਇਹ ਛੱਤ ਪਰ ਖੇਤੀ ਬਣਾਈ ਹੈ। ਤੇ ਇਹ ਵੇਖੋ ਸਰ੍ਹੋਂ, ਜੋ ਸਾਡੀ ਘਰ ਦੀ ਸਰ੍ਹੋਂ ਹੈ, ਕੋਈ ਮਿਲਾਵਟ ਨਹੀਂ, ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ। ਮਿੱਟੀ ਤੇ ਰੂੜੀ ਤੋਂ ਅਸੀਂ ਤਿਆਰ ਕੀਤੀ ਸੀ ਜੀ ਇਹ ਖੇਤੀ, ਤੇ ਬਹੁਤ ਵਧੀਆ ਸਾਨੂੰ ਇਹਦਾ ਮਿਲਿਆ ਜੀ ਰਿਜ਼ਲਟ। ਤੇ ਬਹੁਤ ਹੀ ਤੁਸੀਂ ਕਰਦੇ ਰਹੇ ਜੀ ਸਾਡੀ ਵੀਡੀਓ ਨੂੰ ਪਿਆਰ, ਤੇ ਇਸ ਵੀਡੀਓ ਨੂੰ ਦੱਬ ਕੇ ਲਾਈਕ ਔਰ ਸ਼ੇਅਰ ਕਰਨਾ ਔਰ ਚੈਨਲ ਕੋ ਸਬਸਕ੍ਰਾਈਬ ਵੀ ਕਰਨਾ। ਤੇ ਅਸੀਂ ਹੁਣ ਜਦੋਂ ਨਿਊ ਖੇਤੀ ਕਰਾਂਗੇ ਜੀ, ਫਿਰ ਤੁਹਾਨੂੰ ਦੱਸਾਂਗੇ ਅਸੀਂ ਕਾਹਦੀ ਕਰਨ ਲੱਗੇ ਹਾਂ। ਤੇ ਇਹ ਹੈ ਜੀ ਸਾਡੀ ਸਰ੍ਹੋਂ ਦਾ ਸਾਗ, ਤੇ ਇਹ ਅਸੀਂ ਗਮਲਿਆਂ ਵਿੱਚ ਵੀ ਲਾਈ ਹੈ ਜੀ। ਦੇਖੀਏ ਗਮਲਿਆਂ ਦੇ, ਬਹੁਤ ਵਧੀਆ ਸਾਨੂੰ ਇਹਦਾ ਮਿਲਿਆ ਜੀ ਰਿਜ਼ਲਟ। ਇਹ ਵੇਖੀਏ ਜੀ ਬਟਰਫਲਾਈ ਬੈਠੀ ਏ। ਮੈਂ ਇਹਦੇ ਕੋਲ ਕੈਮਰਾ ਲੈ ਕੇ ਜਾ ਰਿਹਾ ਪਰ ਉੱਡ ਨਹੀਂ ਰਹੀ ਠੰਡ ਦੇ ਕਾਰਨ। ਇਹ ਵੇਖੀਏ, ਮੈਂ ਬਿਲਕੁਲ ਬਿਲਕੁਲ ਨਜ਼ਦੀਕ ਕੈਮਰਾ ਲੈ ਗਿਆ ਤਾਂ ਵੀ ਨਹੀਂ ਉੱਡੀ। ਬਹੁਤ ਵਧੀਆ ਵਿਊ।
ਨਹੀਂ ਉੱਡ ਰਹੀ, ਬਾਰ ਬਾਰ ਮੈਂ ਕੈਮਰਾ ਲਾਗੇ ਕੀਤਾ ਪਰ ਨਹੀਂ ਉੱਡੀ। ਅਤੇ ਸਾਡੀ ਪਾਲਕ ਵੇਖੋ, ਪਾਲਕ ਵੀ ਘਰ ਦੀ ਨਾਲ ਹੀ ਖੇਤੀ ਕੀਤੀ ਸੀ ਪਾਲਕ ਸਰ੍ਹੋਂ ਦੀ। ਅਤੇ ਤੁਸੀਂ ਬੜਾ ਪਿਆਰ ਕੀਤਾ ਜੀ ਵੀਡੀਓ ਨੂੰ। ਇਸ ਵੀਡੀਓ ਨੂੰ ਵੀ ਕਰ ਦਿਓ ਸ਼ੇਅਰ ਦੱਬ ਕੇ ਜੀ, ਲਾਈਕ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਇੱਦਾਂ ਦੀਆਂ ਵੀਡੀਓ ਹੋਰ ਅਸੀਂ ਦੇਵਾਂਗੇ ਜੀ ਆਪਣੇ ਚੈਨਲ 'ਤੇ। ਅਤੇ ਵਿਰਲਾ ਵਿਰਲਾ ਰਹਿ ਗਿਆ ਜੀ ਹੁਣ, ਅਤੇ ਕੁਝ ਸਰ੍ਹੋਂ ਪੱਕ ਗਈ ਹੈ, ਵੇਖੀਏ ਇਹ ਸਰ੍ਹੋਂ ਗਈ ਹੈ ਪੱਕ, ਥੋੜ੍ਹੀ ਥੋੜ੍ਹੀ ਫੁੱਲ ਵੀ ਪੈ ਗਏ ਇਹਨੂੰ। ਅਤੇ ਇਹ ਜਿਹੜੀ ਸਰ੍ਹੋਂ ਹੈ ਇੱਕ ਇਹਦੇ ਵਿੱਚ ਕੁਝ ਕੁਝ ਖਰਾਬ ਹੋ ਗਈ ਅਤੇ ਕੁਝ ਕੁਝ ਸਹੀ ਹੈ। ਜੋ ਸਹੀ ਸਹੀ ਹੈ ਉਹਨੂੰ ਬਣਾ ਲਾਂਗੇ ਲਾਸਟ ਵਾਰੀ, ਫਿਰ ਇਹਨੂੰ ਅਸੀਂ ਖੇਤੀ ਨੂੰ ਬਸ ਖਤਮ ਕਰ ਦਾਂਗੇ। ਫਿਰ ਨਿਊ ਖੇਤੀ ਤੁਹਾਨੂੰ ਜੋ ਮੈਂ ਦੱਸ ਰਿਹਾ ਉਹ ਕਰਾਂਗੇ, ਉਹਦੇ ਵਿੱਚ ਵੀ ਤੁਹਾਨੂੰ ਦੱਸਾਂਗੇ ਵੀ ਅਸੀਂ ਕੀ ਕਿੱਦਾਂ ਦੀ ਖੇਤੀ ਕਰਦੇ ਹਾਂ। ਅਤੇ ਜੇ ਵਲੋਗ ਚੰਗਾ ਲੱਗਾ ਅਤੇ ਫਿਰ ਮੈਂ ਦੁਬਾਰੇ ਕਹਿੰਦਾ ਦੱਬ ਕੇ ਸ਼ੇਅਰ ਲਾਈਕ ਕਰਨਾ। ਅਤੇ ਇਹ ਰਿਹਾ ਸਾਡਾ ਮਕਾਨ ਅਤੇ ਇਹ ਰਹੀ ਸਾਡੀ ਛੋਟੀ ਜਿਹੀ ਖੇਤੀ ਜੋ ਜਿਹਦੇ ਵਿੱਚ ਅਸੀਂ ਸਰ੍ਹੋਂ ਲਾਈ ਸੀ। ਅਤੇ ਮਿਲਦੇ ਹਾਂ ਆਪਕੋ ਫਿਰ ਨਿਊ ਵੀਡੀਓ ਮੈਂ। Bye bye.